ਲੋ ਜੀ, ਟਾਈਮ ਦੇਖ ਸਕਦੇ ਹੋ, ਅੱਜ ਆਪਾਂ ਪਹੁੰਚੇ ਹਾਂ ਮੇਲੇ ਛਪਾਰ ਤੇ ਟਾਈਮ ਤੁਸੀਂ ਦੇਖ ਸਕਦੇ ਹੋ ਲਗਭਗ 6:28 ਮਿੰਟ ਹੋ ਗਏ ਜੀ। 3 ਸਤੰਬਰ 2025 ਦਾ ਜੋ ਮੇਲਾ ਹੈ ਛਪਾਰ ਦਾ ਮੇਲਾ ਇਸੇ ਜਗ੍ਹਾ ਤੇ ਲੱਗੇਗਾ ਤੇ ਤੁਸੀਂ ਦੇਖ ਸਕਦੇ ਹੋ ਮੇਲੇ ਛਪਾਰ ਦੀਆਂ ਜੋ ਤਿਆਰੀਆਂ ਨੇ ਪੂਰਾ ਜ਼ੋਰੋ ਸ਼ੋਰੋ ਨਾਲ ਤਿਆਰੀਆਂ ਚੱਲ ਰਹੀਆਂ ਨੇ। ਪਿਛਲੀ ਵੀਡੀਓ ਤੁਹਾਨੂੰ ਦਿਖਾ ਰਹੀ ਛਪਾਰ ਮੇਲੇ ਦੀਆਂ ਤਿਆਰੀਆਂ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਸਪੋਰਟ ਦਿਖਾਇਆ। ਸੋ ਅੱਜ ਫਿਰ ਪਹੁੰਚੇ ਆਪਾਂ ਪਿੰਡ ਛਪਾਰ, ਜਿੱਥੇ ਪੰਜਾਬ ਦਾ ਮਸ਼ਹੂਰ ਬਿਗੇਸਟ ਮਾਲਵੇ ਦਾ ਮਸ਼ਹੂਰ ਲੱਗਦਾ ਹੈ ਛਪਾਰ ਦਾ ਮੇਲਾ। ਜੀ ਹਾਂ, ਛਪਾਰ ਦਾ ਮੇਲਾ, ਛਪਾਰ ਮੇਲੇ ਦੀਆਂ ਤਿਆਰੀਆਂ ਤੇ ਪੂਰਾ ਤੁਸੀਂ ਦੇਖ ਸਕਦੇ ਹੋ ਜ਼ੋਰੋ ਸ਼ੋਰੋ ਦੇ ਨਾਲ ਜੋ ਤਿਆਰੀਆਂ ਨੇ ਉਹ ਚੱਲ ਰਹੀਆਂ ਨੇ। ਸੋ ਕਿੰਨੀਆਂ ਤਿਆਰੀਆਂ ਹੋ ਗਈਆਂ ਤੇ ਕਿੰਨਾ ਤਿਆਰੀ ਬਾਕੀ ਹੈ, ਅੱਜ ਦੀ ਇਸ ਵੀਡੀਓ ਤੁਸੀਂ ਦੇਖ ਸਕੋਗੇ। ਮੇਲਾ ਲੱਗੇਗਾ 5 ਸਤੰਬਰ ਨੂੰ ਕਿ ਨਹੀਂ, ਸੋ ਜਰੂਰ ਵਿਜ਼ਿਟ ਕਰੋ ਛਪਾਰ ਦੇ ਮੇਲੇ, ਪੂਰੀ ਵੀਡੀਓ ਨੂੰ ਵਾਚ ਕਰੋ, ਆਪਣੇ ਫੈਮਿਲੀ ਮੈਂਬਰ ਦੇ ਵਿੱਚ ਵੀਡੀਓ ਸ਼ੇਅਰ ਕਰੋ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਤੁਹਾਡਾ ਵੀਰ, ਛੋਟਾ ਵੀਰ ਪਹੁੰਚਿਆ ਫਿਰ ਛਪਾਰ ਦੇ ਮੇਲੇ। ਕਈ ਵੀਰਾਂ ਦਾ ਕਮੈਂਟ ਆ ਰਹੇ ਸੀ ਕਿ ਮੇਲਾ ਲੱਗੇਗਾ ਕਿ ਨਹੀਂ ਲੱਗੇਗਾ। ਸੋ ਉਹਨਾਂ ਦਾ ਮੈਂ ਜੋ ਅੱਜ ਦੱਸਣ ਲੱਗਾ ਹਾਂ ਕਿ ਜੋ ਇਹ ਮੇਲਾ ਹੈ ਛਪਾਰ ਦਾ ਮੇਲਾ ਜ਼ਰੂਰ ਲੱਗੇਗਾ ਜੀ। ਤੇ ਇਹ ਮੇਲਾ 5 ਸਤੰਬਰ 2025 ਦਿਨ ਸ਼ੁੱਕਰਵਾਰ ਤੋਂ ਜੋ ਮੇਲਾ ਸ਼ੁਰੂ ਹੈ, ਲਗਭਗ ਜੋ ਅੱਜ ਤੋਂ 2 ਦਿਨਾਂ ਬਾਅਦ ਜੋ ਛਪਾਰ ਦਾ ਮੇਲਾ ਹੈ, ਛਪਾਰ ਪਿੰਡ ਜ਼ਿਲ੍ਹਾ ਲੁਧਿਆਣਾ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ। ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਨੇ ਛਪਾਰ ਦੇ ਮੇਲੇ ਆਉਂਦੇ ਨੇ। ਤੇ ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਤਿਆਰੀਆਂ ਤੁਹਾਨੂੰ ਸਾਰਾ ਇਸ ਵੀਡੀਓ ਤੇ ਦਿਖਾਵਾਂਗੇ ਕਿੰਨੀ ਤਿਆਰੀਆਂ ਹੋ ਗਈਆਂ, ਕਿੰਨੀ ਤਿਆਰੀ ਬਾਕੀ ਨੇ। ਲਗਭਗ ਜੋ ਝੂਲੇ ਨੇ ਛਪਾਰ ਦੇ ਮੇਲੇ ਦੇ ਵਿੱਚ ਲੱਗ ਚੁੱਕੇ ਨੇ। ਬਾਕੀ ਇੱਧਰ ਚਿੱਕੜ ਵੱਧ ਸੀ ਜੀ, ਇਸ ਜਗ੍ਹਾ ਤੇ ਚਿੱਕੜ ਵੱਧ ਸੀ ਤੇ ਜੋ ਇੱਧਰ ਚੰਡੋਲ ਹੈ, ਹੋਰ ਕਈ ਜਿਹੜੇ ਝੂਲੇ ਨੇ ਉਹ ਲੱਗ ਰਹੇ ਨੇ। ਤੇ ਪਿੱਛੇ ਉਧਰ ਆਪਾਂ ਦੇਖ ਕੇ ਆਏ ਸੀ, ਉਧਰ ਸਾਰੇ ਝੂਲੇ ਜੋ ਲੱਗ ਚੁੱਕੇ ਨੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਸੋ ਵੀਡੀਓ ਲਾਸਟ ਤੱਕ ਵਾਚ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਦੋਸਤਾਂ ਦੇ ਵਿੱਚ, ਫੈਮਿਲੀ ਮੈਂਬਰਾਂ ਦੇ ਵਿੱਚ ਤੇ ਹੁਮ ਹੁਮਾ ਕੇ ਪਹੁੰਚੋ 5 ਸਤੰਬਰ 2025 ਛਪਾਰ ਦੇ ਮੇਲੇ। ਤੇ ਕਈ ਵੀਰਾਂ ਨੂੰ ਲੋਕੇਸ਼ਨ ਬਾਰੇ ਨਹੀਂ ਪਤਾ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਆ, ਇਹ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਜੀ ਛਪਾਰ ਦਾ ਮੇਲਾ। ਤੇ ਮੰਡੀ ਅਹਿਮਦਗੜ੍ਹ ਸ਼ਹਿਰ ਤੋਂ ਲਗਭਗ 2 ਕਿਲੋਮੀਟਰ ਦੂਰ ਹੈ ਪਿੰਡ ਛਪਾਰ। ਜਿਹੜਾ ਪਿੰਡ ਛਪਾਰ ਹੈ ਜੀ, ਇਹਦਾ ਜਿਹੜਾ ਜ਼ਿਲ੍ਹਾ ਹੈ ਇਹ ਪੈਂਦਾ ਹੈ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਜੀ ਹਾਂ, ਮਸ਼ਹੂਰ ਛਪਾਰ ਦਾ ਮੇਲਾ। ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਦਿਖਾਉਂਦੇ ਆ ਤੁਹਾਨੂੰ ਛਪਾਰ ਮੇਲੇ ਦੀਆਂ ਅੱਜ ਦੀ ਇਹ ਵੀਡੀਓ। ਸੋ ਚਲੋ ਜੀ। ਸੋ ਜੀ ਇਸ ਟਾਈਮ ਖੜੇ ਆਪਾਂ ਪਿੰਡ ਛਪਾਰ, ਜਿੱਥੇ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਇਸੇ ਜਗ੍ਹਾ ਤੇ ਲੱਗੇਗਾ। ਸੋ ਆਪਣਾ ਵੀਰ ਮਿਲਿਆ ਛਪਾਰ ਦੇ ਮੇਲੇ। ਕਿਹੜੇ ਪਿੰਡੋਂ ਵੀਰੇ?
ਲੋਹਗੜ੍ਹ ਵੀਰੇ।
ਲੋਹਗੜ੍ਹ ਤੋਂ।
ਆ ਫੈਨ ਆ ਤੁਹਾਡਾ ਪੂਰਾ।
ਮੇਰਾ ਫੈਨ ਆ ਇਹ। ਸੋ ਬਹੁਤ ਬਹੁਤ ਧੰਨਵਾਦ, ਛੋਟੇ ਬੱਚਿਆਂ ਦਾ ਵੀ ਪਿਆਰ ਮਿਲਦਾ ਆ ਚੈਨਲ ਤੇ ਨਾ। ਸੋ ਐਵੇਂ ਹੀ ਸਪੋਰਟ ਕਰਦੇ ਰਹੋ। ਤੇ ਕੀ ਨਾਂ ਵੀਰੇ ਤੁਹਾਡਾ? ਕੀ ਨਾਂ ਤੇਰਾ?
ਮਾਨ।
ਵਧੀਆ ਲੱਗਦਾ ਵੀਡੀਓ ਮੇਰੀ? ਡੇਲੀ ਦੇਖਦੇ ਹੋ ਵੀਡੀਓ? ਚਲੋ ਠੀਕ ਆ,
ਬਾਈ ਫੈਨ ਆ ਮੈਂ ਤੇਰਾ ਪੂਰਾ
ਵੱਡਾ ਫੈਨ ਆ ਜੀ। ਦੇਖੋ, ਧੰਨਵਾਦ, ਧੰਨਵਾਦ ਤੁਹਾਡਾ ਬਹੁਤ ਬਹੁਤ। ਕਿਹੜੇ ਪਿੰਡ ਹੈ ਤੁਹਾਡਾ? ਹੈ ਲੋਹਗੜ੍ਹ। ਲੋਹਗੜ੍ਹ, ਠੀਕ ਆ, ਠੀਕ ਆ, ਚਲੋ ਠੀਕ ਆ, ਮਿਲਾਂਗੇ ਛਪਾਰ ਦੇ ਮੇਲੇ। Bye bye. ਸੋ ਦੇਖ ਸਕਦੇ ਹੋ ਛਪਾਰ ਦੇ ਮੇਲੇ ਮਿਲੇ ਆ ਜੀ ਸਾਡੇ ਸਬਸਕ੍ਰਾਈਬਰ ਜੋ ਕਿ ਬਹੁਤ ਹੀ ਪਿਆਰ ਸਪੋਰਟ ਕਰਦੇ ਆ। ਠੀਕ ਆ, ਤੁਸੀਂ ਵੀ ਪਿਆਰ ਸਪੋਰਟ ਕਰਨਾ ਤੇ ਛਪਾਰ ਦੇ ਮੇਲੇ ਦੀ ਡੇਲੀ ਦੀ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਸਾਹਮਣੇ ਦੇਖ ਸਕਦੇ ਹੋ ਛਪਾਰ ਦਾ ਜੋ ਖੂਬਸੂਰਤ ਜੋ ਵਿਊ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ ਚੰਡੋਲ ਇਸੇ ਜਗ੍ਹਾ ਤੇ ਲੱਗੇਗਾ। ਜੋ ਤੁਸੀਂ ਸਟਾਲਾਂ ਦੇਖ ਰਹੇ ਹੋ, ਖਜਲੇ ਸਟਾਲਾਂ, ਕਾਫੀ ਮਸ਼ਹੂਰ ਸਟਾਲਾਂ ਨੇ। ਤੇ ਮੀਂਹ ਕਾਫੀ ਦਿਨਾਂ ਤੋਂ ਪੈ ਰਿਹਾ ਸੀ, ਸੋ ਫਿਲਹਾਲ ਅੱਜ ਜੋ ਮੀਂਹ ਹੈ ਤੇ ਮੀਂਹ ਤੋਂ ਤੁਸੀਂ ਦੇਖ ਸਕਦੇ ਹੋ, ਮੀਂਹ ਤੋਂ ਜੋ ਰੋਕਾ ਲੱਗਿਆ ਹੈ, ਮੀਂਹ ਤੋਂ ਬਚਾਅ ਹੈ ਅੱਜ। ਤੇ ਰੌਣਕਾਂ ਦੇਖ ਸਕਦੇ ਹੋ ਮੇਲੇ ਛਪਾਰ ਦੀਆਂ ਭਾਈ ਸਾਹਿਬ। ਲਓ ਜੀ ਚੈੱਕ ਕਰੋ, ਆਹ ਸੀਨੀਅਰ ਸੈਕੰਡਰੀ ਸਕੂਲ ਤੇ ਇਹ ਹੈ ਮੇਲਾ ਛਪਾਰ ਦਾ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ ਜੀ। ਲਓ ਜੀ ਲਓ, ਇਸੇ ਜਗ੍ਹਾ ਤੇ ਲੱਗੇਗਾ ਮੇਲਾ ਛਪਾਰ ਦਾ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਖੂਬਸੂਰਤ ਵਿਊ ਛਪਾਰ ਮੇਲੇ ਦੀਆਂ ਤੇ ਇੱਥੇ ਤਿਆਰੀਆਂ ਹੋ ਰਹੀਆਂ ਨੇ, ਦੇਖ ਸਕਦੇ ਹੋ। ਸੋ ਇੱਥੋਂ ਜੋ ਵਿਊ ਹੈ, ਖੂਬਸੂਰਤ ਵਿਊ ਛਪਾਰ ਦੇ ਮੇਲੇ ਦੀਆਂ ਤੁਸੀਂ ਦੇਖ ਸਕਦੇ ਹੋ। ਸੋ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ, ਵੱਡੇ ਵੱਡੇ ਚੰਡੋਲ, ਕਈ ਬੜੇ ਬੜੇ ਝੂਲੇ ਜੋ ਹੈ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਇਧਰ ਪਾਸੇ ਵੀ ਦੇਖ ਸਕਦੇ ਹੋ ਤੇ ਸਾਹਮਣੇ ਵੀ ਦੇਖ ਸਕਦੇ ਹੋ ਜੀ। ਵਾਹ ਜੀ ਵਾਹ, ਵਾਹ, ਇਹੋ ਜਿਹਾ ਖੂਬਸੂਰਤ ਨਜ਼ਾਰਾ। ਸੋ ਜੀ ਲੱਗੇਗਾ 5 ਸਤੰਬਰ ਨੂੰ ਮੇਲਾ ਤੇ ਹੁਮ ਹੁਮ ਅੱਗੇ ਪਹੁੰਚੋ ਛਪਾਰ ਦੇ ਮੇਲੇ ਤੇ ਮੇਲੇ ਦਾ ਪੂਰਾ ਪੂਰਾ ਇੰਜੋਏ ਕਰੋ। ਛਪਾਰ ਦੇ ਮੇਲੇ ਦੇ ਵਿੱਚ ਖਜਲਾ ਕਾਫੀ ਮਸ਼ਹੂਰ ਹੈ ਤੇ ਥਾਵਾਂ ਥਾਵਾਂ ਤੇ ਤੁਹਾਨੂੰ ਜੋ ਖਜਲਾ ਹੈ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ ਬਾਈ ਤਿਆਰ ਕਰ ਰਹੇ ਨੇ ਖਜਲਾ, ਗਰਮ ਗਰਮ ਖਜਲਾ। ਸੋ ਬੜੀ ਦੂਰ ਦੂਰੋਂ ਜਿਹੜੇ ਦੁਕਾਨਦਾਰ ਨੇ ਉਹ ਵੀ ਆਉਂਦੇ ਨੇ। ਇਹਨਾਂ ਨੂੰ ਪੁੱਛਦੇ ਆ ਕਿੱਥੋਂ ਆਏ ਨੇ। कहाँ से आए हो आप? यूपी से आए हो, इतनी दूर से? हर साल आते हो? हर साल आते हैं। सो इसका रेट क्या होता है खजले का? 100 रुपये का, 80 रुपये का, 70 रुपये का। और किलो के हिसाब से नहीं मिलता ये? ਸੋ ਕਿਲੋ ਦੇ ਹਿਸਾਬ ਨਾਲ ਇਹ ਨਹੀਂ ਮਿਲਦਾ ਖਜਲਾ। ਤੇ ਇਹ ਖਜਲਾ ਕਾਫੀ ਮਸ਼ਹੂਰ ਹੈ, ਤੁਸੀਂ ਇਸ ਜਗ੍ਹਾ ਤੋਂ ਖਜਲਾ ਲੈ ਕੇ ਜ਼ਰੂਰ ਜਾਣਾ। ਤੇ ਵੀਰ ਆਏ ਨੇ ਯੂਪੀ ਤੋਂ ਤੇ ਦੇਖ ਸਕਦੇ ਹੋ ਗਰਮਾ ਗਰਮ ਬਣਾਏ ਜਾ ਰਹੇ ਨੇ ਖਜਲਾ। ਵਾਹ ਜੀ ਵਾਹ, ਵਾਹ ਜੀ ਵਾਹ। ਜ਼ਰੂਰ ਪਹੁੰਚੋ ਛਪਾਰ ਦੇ ਮੇਲੇ 5 ਸਤੰਬਰ ਨੂੰ। 5 ਸਤੰਬਰ को लगेगा ना मेला ये? 5 सितंबर तो लेके 11 सितंबर तक जो मेला है छपार ਦਾ ਮੇਲਾ ਚੱਲੇਗਾ ਜੀ। ਠੀਕ ਹੈ ਅੰਕਲ ਜੀ।
ਓਕੇ ਜੀ, ਓਕੇ। ਸੋ ਦੋਸਤੋ, ਇਸ ਵਾਰੀ ਛਪਾਰ ਦੇ ਮੇਲੇ ਦੇ ਵਿੱਚ ਬੜੇ ਬੜੇ ਜੋ ਝੂਲੇ ਨੇ ਤੁਹਾਨੂੰ ਦੇਖਣ ਨੂੰ ਮਿਲੇਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਸਾਹਮਣੇ ਚੰਡੋਲ ਲੱਗੇ ਹੋਏ ਹੈ, ਠੀਕ ਹੈ, ਇੱਕ ਕਿਸ਼ਤੀ ਹੈ, ਹੋਰ ਵੀ ਜੋ ਬੜੇ ਬੜੇ ਚੰਡੋਲ ਹੈ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਇਹ ਜੋ ਮੇਲਾ ਹੈ ਜੀ 1100 ਸਾਲਾਂ ਤੋਂ ਜੋ ਲੱਗਦਾ ਆ ਰਿਹਾ ਮੇਲਾ ਹੈ, ਕਾਫੀ ਪ੍ਰਸਿੱਧ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਜੋ ਕਿ ਲੋਕ ਨੇ, ਸ਼ਰਧਾਲੂ ਭਗਤ ਨੇ, ਬੜੇ ਦੂਰ ਦੂਰੋਂ ਆਉਂਦੇ ਨੇ। ਗੁੱਗਾ ਜ਼ਹਰਵੀਰ ਜੀ ਤੇ ਬਾਬਾ ਸਿਰ ਸੁਲੱਖਣ ਜੀ ਦੀ ਯਾਦ ਦੇ ਵਿੱਚ ਉਹ ਜੇ ਮੇਲਾ ਹੈ ਇਹ ਲੱਗਦਾ ਹੈ। ਤੇ ਤੁਹਾਨੂੰ ਮੌਤ ਦਾ ਖੂਹ ਵੀ ਦੇਖਣ ਨੂੰ ਮਿਲੇਗਾ, ਸਰਕਸ। ਸੋ ਤੁਸੀਂ ਦੇਖ ਸਕਦੇ ਹੋ ਜਿਹਦੇ ਵਿੱਚ ਗੱਡੀਆਂ ਚੱਲਦੀਆਂ ਨੇ ਤੇ ਮੌਤ ਦਾ ਖੂਹ ਦਾ ਜੋ ਟਿਕਟ ਹੈ ਤੁਹਾਨੂੰ ਲਗਭਗ 70-100 ਰੁਪਏ ਦਾ ਮਿਲੇਗਾ। ਸੋ ਸ਼ਾਮ ਦੇ ਜੋ ਤੁਹਾਨੂੰ ਖੂਬਸੂਰਤ ਵਿਊ ਹੈ ਛਪਾਰ ਦੇ ਮੇਲੇ ਦਾ ਦਿਖਾ ਰਹੇ ਹਾਂ। ਸੋ ਛਪਾਰ ਦੇ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਬਣਾਏ ਰੱਖੋ। ਸੋ ਇਸ ਵਾਰੀ ਜੋ ਚੰਡੋਲ ਹੈ, ਬਹੁਤ ਹੀ ਬੜੇ ਬੜੇ ਚੰਡੋਲ, ਬਹੁਤ ਹੀ ਬੜੇ ਬੜੇ ਝੂਲੇ ਤੇ ਬਹੁਤ ਹੀ ਝੂਲੇ ਤੁਹਾਨੂੰ ਇਸ ਛਪਾਰ ਦੇ ਮੇਲੇ ਦੇ ਵਿੱਚ ਇਸ ਵਾਰ ਦੇਖਣ ਨੂੰ ਮਿਲਣਗੇ। ਸੋ ਕਿਸ਼ਤੀ ਲਗਭਗ ਜੋ ਗਿਣਤੀ ਕੀਤੀ ਜਾਵੇ ਤਾਂ ਲਗਭਗ ਕਿਸ਼ਤੀ ਦੀ ਜੋ ਸੰਖਿਆ ਹੈ 5 ਹੈ। ਸੋ ਦੇਖ ਸਕਦੇ ਹੋ ਮੌਤ ਦਾ ਖੂਹ ਜਿਹੜਾ ਹੈ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ। ਜੋ ਤਿਆਰੀਆਂ ਨੇ ਤੁਸੀਂ ਦੇਖ ਸਕਦੇ ਹੋ, ਲਾਈਟਿੰਗ ਦੇ ਜੋ ਤਿਆਰੀਆਂ ਨੇ, ਲਾਈਟਿੰਗ ਦੀ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ, ਪੂਰੀਆਂ ਚੱਲਦੀਆਂ ਜੀ।
ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ, ਪੂਰੀਆਂ।
ਤੇ ਛਪਾਰ ਦਾ ਮੇਲਾ ਕਿੰਨੇ ਤਰੀਕ ਤੋਂ ਸ਼ੁਰੂ ਹੈ?
5 ਤਰੀਕ ਤੋਂ ਜੀ।
5 ਤਰੀਕ ਤੋਂ। ਇਹ ਮੇਲਾ ਕਿੰਨੇ ਦਿਨ ਚੱਲਦਾ ਹੈ?
ਇਹ ਤਾਂ ਕੀ ਆ, ਹਫ਼ਤਾ ਚੱਲ ਜਾਣਾ।
ਹਫ਼ਤਾ ਕੁ ਚੱਲਦਾ ਹੈ? ਹਫ਼ਤਾ ਚੱਲਦਾ ਨਾ। ਕਿਹੜੇ ਪਿੰਡੋਂ ਤੁਸੀਂ?
ਅਸੀਂ ਨੱਥੋਵਾਲ ਤੋਂ ਜੀ।
ਨੱਥੇਵਾਲ ਤੋਂ। ਸੋ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਤੁਸੀਂ ਕੀ ਕਹਿਣਾ ਆ?
ਹੁਮ ਹੁਮਾ ਕੇ ਪਹੁੰਚੋ ਜੀ ਛਪਾਰ ਦੇ ਮੇਲੇ ਤੇ।
5 ਸਤੰਬਰ ਨੂੰ।
5 ਸਤੰਬਰ ਨੂੰ, 5 ਸਤੰਬਰ ਤੋਂ ਮੇਲਾ ਸ਼ੁਰੂ ਹੈ ਜੀ।
ਠੀਕ ਹੈ ਜੀ, ਠੀਕ ਹੈ।
ਠੀਕ।
ਸੋ ਦੋਸਤੋ, ਜਿਵੇਂ ਕਿ ਤੁਸੀਂ ਪਤਾ ਹੀ ਲੱਗ ਗਿਆ ਹੋਵੇਗਾ ਤੁਹਾਨੂੰ, ਜੋ ਮੇਲਾ ਹੈ ਛਪਾਰ ਦਾ ਮੇਲਾ 5 ਸਤੰਬਰ ਤੋਂ ਲੱਗੇਗਾ। ਤੇ ਜੋ ਦੋਸਤੋ ਇਹ ਮੇਲਾ ਹੈ ਛਪਾਰ ਦਾ ਮੇਲਾ, ਸੁਣਨ ਦੇ ਵਿੱਚ ਆ ਰਿਹਾ ਦਿਨ ਤੇ ਰਾਤ ਦੋਨੋਂ ਚੱਲਦੇ ਆ ਤੇ ਲਗਭਗ ਜੋ ਸਵੇਰ ਤੋਂ ਜੋ ਮੇਲਾ ਹੈ ਸ਼ੁਰੂ ਹੋ ਜਾਂਦਾ ਹੈ ਤੇ ਸ਼ਾਮ ਤੱਕ ਪੂਰਾ ਰਸ਼ ਜ਼ਿਆਦਾ ਹੋ ਜਾਂਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਦਾ ਜੋ ਕੰਮ ਹੈ, ਰੰਗ ਰੁੰਗ ਦਾ ਕੰਮ ਹੈ ਤੇ ਛਪਾਰ ਦੇ ਮੇਲੇ ਦੇ ਵਿੱਚ ਹੋ ਰਿਹਾ ਹੈ ਤੇ ਇਹੋ ਜਿਹੇ ਝੋਲੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਪਿਛਲੀ ਵੀਡੀਓ ਤੁਹਾਨੂੰ ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਆਪਾਂ ਦਿਖਾ ਰਹੇ ਸੀ ਤੇ ਬੜਾ ਪਿਆਰ ਤੇ ਸਪੋਰਟ ਦਿਖਾ ਰਹੇ ਹੋ ਜੋ ਵੀ ਵੀਰ ਆਊਟ ਆਫ ਕੰਟਰੀ ਤੋਂ ਦੇਖ ਰਹੇ ਨੇ। ਸੋ ਦੇਖ ਸਕਦੇ ਹੋ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਮੇਲੇ ਦੀਆਂ ਤੇ ਸਭ ਤੋਂ ਵੱਡਾ ਚੰਡੋਲ ਤੁਹਾਨੂੰ ਇਸ ਵਾਰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੋਂ ਬੜੇ ਬੜੇ ਚੰਡੋਲ ਤੁਹਾਨੂੰ ਛਪਾਰ ਦੇ ਮੇਲੇ 'ਚ ਦੇਖਣ ਨੂੰ ਮਿਲਣਗੇ। ਸੋ ਇਹ ਕਿਸ਼ਤੀ ਹੈ ਜੀ, ਠੀਕ ਹੈ, ਤੇ ਸਾਹਮਣੇ ਚੰਡੋਲ ਤੇ ਮੌਤ ਦਾ ਖੂਹ ਤੇ ਲਗਭਗ ਤੁਹਾਨੂੰ ਇਸ ਮੇਲੇ ਦੇ ਵਿੱਚ ਪੰਜ ਚੰਡੋਲ, 4-5 ਕਿਸ਼ਤੀ ਹੈ ਤੇ ਹੋਰ ਜਿਹੜੇ ਬੜੇ ਬੜੇ ਝੂਲੇ ਨੇ ਤੁਹਾਨੂੰ ਇਸ ਛਪਾਰ ਦੇ ਮੇਲੇ 'ਚ ਦੇਖਣ ਨੂੰ ਮਿਲਣਗੇ। ਤੇ 5 ਸਤੰਬਰ ਨੂੰ ਜੋ ਮੇਲਾ ਹੈ ਛਪਾਰ ਦਾ ਮੇਲਾ ਸ਼ੁਰੂ ਹੈ। 5 ਸਤੰਬਰ ਤੋਂ ਲੈ ਕੇ ਲਗਭਗ 11 ਸਤੰਬਰ ਤੱਕ ਜੋ ਇਹ ਮੇਲਾ ਹੈ ਚੱਲੇਗਾ। ਤੇ ਹੁੰਮ ਹੁਮਾ ਕੇ ਪਹੁੰਚੋ ਛਪਾਰ ਦੇ ਮੇਲੇ ਤੇ ਮੇਲੇ ਦਾ ਪੂਰਾ ਪੂਰਾ ਇੰਜੋਏ ਕਰੋ ਤੇ ਦਰਸ਼ਨ ਕਰੋ ਗੁੱਗਾ ਜਾਹਰ ਵੀਰ ਜੀ ਦੇ, ਬਾਬਾ ਸਿੰਘ ਸੁਲੱਖਣ ਜੀ ਦੇ। ਸੋ ਇਹ ਜਿਹੜਾ ਮੇਲਾ ਹੈ ਜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਮਸ਼ਹੂਰ ਮੇਲਾ ਹੈ ਤੇ ਇਹ ਮੇਲਾ ਕਾਪੀਆਂ ਕਿਤਾਬਾਂ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ, ਗਾਣਿਆਂ ਦੇ ਵਿੱਚ ਵੀ ਜ਼ਿਕਰ ਹੁੰਦਾ ਹੈ ਛਪਾਰ ਦੇ ਮੇਲੇ। ਇੰਨਾ ਮਸ਼ਹੂਰ ਮੇਲਾ ਹੈ ਜੀ, ਹਾਂ, ਇੰਨਾ ਮਸ਼ਹੂਰ ਮੇਲਾ ਹੈ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕੰਮ ਕਰ ਰਹੇ ਨੇ ਜੋਰੋਂ ਸ਼ੋਰੋਂ ਦੇ ਨਾਲ, ਜੋ ਤਿਆਰੀਆਂ ਨੇ ਛਪਾਰ ਦੇ ਮੇਲੇ ਦੀਆਂ ਚੱਲ ਰਹੀਆਂ ਨੇ, ਠੀਕ ਹੈ। ਤੇ ਇਹ ਮੇਲਾ ਲੱਗੇਗਾ 5 ਸਤੰਬਰ ਨੂੰ। ਸੋ ਅੱਜ ਦੀ ਅਪਡੇਟ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਦੱਸਣਾ ਕਮੈਂਟ ਕਰਕੇ। ਸੋ ਕਮੈਂਟ ਕਰਕੇ ਇਹ ਵੀ ਤੁਸੀਂ ਦੱਸੋ ਵੀ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਸੋ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ ਇਸ ਚੈਨਲ ਤੇ, ਤੇ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜਰੂਰ ਦੱਸੋ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਸੋ ਦੋਸਤੋ, ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਇਹ ਵੀਡੀਓ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਜਰੂਰ ਸਪੋਰਟ ਕਰਨਾ। ਤੇ ਅੱਜ ਦਾ ਵੀਡੀਓ ਇੱਥੇ ਤੱਕ ਦਾ ਹੀ, ਮਿਲਦੇ ਹਾਂ ਫਿਰ ਤੋਂ ਇੱਕ ਨਵੇਂ ਬਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ।